Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਮਹਿੰਦਰੂ ਪਰਿਵਾਰ ਵੱਲੋਂ Lions ਕਲੱਬ ਬਟਾਲਾ ਪ੍ਰਿੰਸ ਦੇ ਸਹਿਯੋਗ ਨਾਲ ਜ਼ਰੂਰਤਮੰਦਾਂ ਨੂੰ ਪੱਖੇ ਵੰਡੇ। ਯੂਕੇ 'ਚ ਰਹਿੰਦੇ ਹਰੀਜੋਤ ਮਹਿੰਦਰੂ ਬਾਵਾ ਵੱਲੋਂ ਕੀਤੇ ਜਾ ਰਹੇ ਮਾਨਵਤਾ ਦੀ ਭਲਾਈ ਲਈ ਕਾਰਜਾਂ ਤੇ ਮਾਣ ਐਮਜੀਐਫ ਲਾਇਨ ਹਰਵੰਤ ਮਹਾਜਨ, ਵਿਮਲ ਮਹਿੰਦਰੂ। ਅੱਜ ਹਰੀਜੋਤ ਮਹਿੰਦਰੂ ਬਾਵਾ ਯੂਕੇ ਵੱਲੋਂ ਆਪਣੇ ਦਾਦਾ ਜੀ ਸਵਰਗੀ ਸ਼੍ਰੀ ਰਾਮ ਲੁਭਾਇਆ ਮਹਿੰਦਰੂ ਅਤੇ ਸਵਰਗੀ ਸ਼੍ਰੀਮਤੀ ਸੰਤੋਸ਼ ਰਾਣੀ ਮਹਿੰਦਰੂ ਦੀ ਯਾਦ ਵਿੱਚ ਆਪਣੇ ਪਿਤਾ ਦੇ ਜਨਮਦਿਨ ਮੌਕੇ ਅਤੇ ਲੋਕ ਭਲਾਈ ਦੇ ਕਾਰਜਾਂ ਦੇ ਚੱਲਦਿਆਂ ਮਹਿੰਦਰੂ ਪਰਿਵਾਰ ਦੀ ਤਰਫੋਂ Lions Club Batala Prince District ਤਿੰਨ ਸੌ ਇਕੱਤੀ ਡੀ ਦੇ ਸਹਿਯੋਗ ਨਾਲ ਕਲੱਬ ਪ੍ਰਧਾਨ ਐਮਜੀਐਫ ਲਾਇਨ ਹਰਵੰਤ ਮਹਾਜਨ ਦੀ ਅਗਵਾਈ ਹੇਠ ਦਸ ਜ਼ਰੂਰਤਮੰਦਾਂ ਨੂੰ ਪੱਖੇ ਵੰਡਣ ਲਈ ਇੱਕ ਸਾਦੇ ਪਰ ਪ੍ਰਭਾਵਸ਼ਾਲੀ ਪ੍ਰੋਗਰਾਮ ਦਾ ਆਯੋਜਨ ਸਥਾਨਕ ਦਾਵਤ ਰੈਸਟੋਰੈਂਟ ਵਿਖੇ ਕੀਤਾ ਗਿਆ, ਜਿਸ ਵਿੱਚ ਹਰੀਜੋਤ ਮਹਿੰਦਰੂ ਯੂਕੇ ਦੇ ਪਿਤਾ ਲਾਇਨ ਯੋਗੇਸ਼ ਮਹਿੰਦਰੂ ਵਾਈਸ ਪ੍ਰੈਜ਼ੀਡੈਂਟ ਇੱਕ ਸਮੇਤ ਮਹਿੰਦਰੂ ਪਰਿਵਾਰ ਵੱਲੋਂ ਵਿਨੋਦ ਮਹਿੰਦਰੂ, ਵਿਮਲ ਮਹਿੰਦਰੂ ਤੇ ਰਕੇਸ਼ ਮਹਿੰਦਰੂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਪ੍ਰੋਗਰਾਮ ਦੀ ਸ਼ੁਰੂਆਤ ਪ੍ਰਭੂ ਵੰਦਨਾ ਨਾਲ ਸਮੂਹ ਲਾਇਨ ਮੈਂਬਰਾਂ ਵੱਲੋਂ ਕੀਤੀ ਗਈ। ਇਸ ਮੌਕੇ ਪ੍ਰਧਾਨ ਐਮਜੀਐਫ ਲਾਇਨ ਹਰਵੰਤ ਮਹਾਜਨ ਨੇ ਕਿਹਾ ਕਿ ਮਹਿੰਦਰੂ ਪਰਿਵਾਰ ਵੱਲੋਂ ਜੋ ਸਮੇਂ-ਸਮੇਂ ਤੇ ਮਾਨਵਤਾ ਦੀ ਭਲਾਈ ਨੂੰ ਸਮਰਪਿਤ ਕਲੱਬ ਦੇ ਸਹਿਯੋਗ ਨਾਲ ਕੀਤੇ ਜਾ ਰਹੇ ਸਮਾਜਿਕ ਕਾਰਜ ਸ਼ਲਾਘਾਯੋਗ ਹਨ ਅਤੇ ਸਾਡੀ ਕਲੱਬ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਲਾਇਨ ਮੈਂਬਰ ਯੋਗੇਸ਼ ਮਹਿੰਦਰੂ ਦਾ ਸੁਪੁੱਤਰ ਹਰੀਜੋਤ ਮਹਿੰਦਰੂ, ਜੋ ਕਿ ਇਸ ਵੇਲੇ ਯੂਕੇ ਵਿੱਚ ਰਹਿ ਕੇ ਵੀ ਆਪਣੀ ਧਰਤੀ ਨਾਲ ਜੁੜਿਆ ਹੋਇਆ ਹੈ, ਉਹਨਾਂ ਵੱਲੋਂ ਵੱਧ ਚੜ੍ਹ ਕੇ ਲੋਕ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਮਹਿੰਦਰੂ ਪਰਿਵਾਰ ਦਾ ਉਹ ਇਸ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਨ ਅਤੇ ਉਮੀਦ ਕਰਦੇ ਹਨ ਕਿ ਇਹ ਪਰਿਵਾਰ ਆਉਣ ਵਾਲੇ ਸਮੇਂ ਵਿੱਚ ਇੰਜ ਹੀ Lions ਕਲੱਬ ਪ੍ਰਿੰਸ ਨੂੰ ਸਮਾਜਿਕ ਕਾਰਜਾਂ ਵਿੱਚ ਆਪਣਾ ਸਹਿਯੋਗ ਦਿੰਦਾ ਰਹੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub News।
ਅੱਜ Lions ਕਲੱਬ ਪ੍ਰਿੰਸ ਵੱਲੋਂ, ਜਿਸ ਤਰ੍ਹਾਂ ਕਿ ਅੱਗੇ ਵੀ ਇਸ ਤਰ੍ਹਾਂ ਦੇ ਆਯੋਜਨ ਪ੍ਰੋਜੈਕਟ ਜਿਹੜੇ ਸਾਡੇ ਲਾਇਨਸ ਮੈਂਬਰ ਨੇ, ਉਹ ਆਪਣੇ ਉਤਸ਼ਾਹ ਦੇ ਵਿੱਚ ਜਿਸ ਤਰ੍ਹਾਂ ਕਿ ਆਪਣੇ ਜਨਮ ਦਿਨ ਤੇ ਜਾਂ ਆਪਣੀ ਮੈਰਿਜ ਐਨੀਵਰਸਰੀ ਤੇ ਆਪਣੇ ਸਾਰੀ ਕਲੱਬ ਨੂੰ ਵੀ ਸੱਦਦੇ ਆ ਔਰ ਕੋਈ ਨਾ ਕੋਈ ਪ੍ਰੋਜੈਕਟ ਵੀ ਕਰਦੇ ਆ, ਤੇ ਉਸੇ ਲੜੀ ਦੇ ਵਿੱਚ ਅੱਜ ਸ਼੍ਰੀ ਜੋਗੇਸ਼ ਮਹਿੰਦਰੂ ਜੀ ਦਾ, ਜਿਹੜੇ ਸਾਡੇ ਕੀ ਫਸਟ ਵਾਈਸ ਪ੍ਰੈਜ਼ੀਡੈਂਟ ਨੇ Lions ਕਲੱਬ ਬਟਾਲਾ ਪ੍ਰਿੰਸ ਦੇ, ਉਹਨਾਂ ਦਾ ਅੱਜ ਬਰਥਡੇ ਆ। ਉਹਨਾਂ ਦੇ ਬਰਥਡੇ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮਹਿੰਦਰੂ ਪਰਿਵਾਰ ਵੱਲੋਂ ਅੱਜ ਇਹਨਾਂ ਦੇ ਜਨਮ ਦਿਨ ਦੇ ਉੱਤੇ ਦਸ ਪੱਖੇ ਜਿਹੜੇ ਆ Lions ਕਲੱਬ ਪ੍ਰਿੰਸ ਦੇ ਬੈਨਰ ਦੇ ਅਧੀਨ ਨੀਡੀ ਪਰਸਨ ਨੂੰ ਜਿਹੜੇ ਆ ਉਹ ਗਿਫਟ ਕੀਤੇ ਦੇ ਰਹੇ ਨੇ। ਉਹਨਾਂ ਨੂੰ ਇਸ ਗਰਮੀ ਦੀ ਰੁੱਤ ਦੇ ਵਿੱਚ ਇਹ ਪੱਖੇ ਚਲਾ ਕੇ ਜਿਹੜੇ ਬੰਦੇ ਵਾਸਤੇ ਪੱਖਾ ਵੀ ਅੱਜ ਦੀ ਤਰੀਕ 'ਚ ਇੱਕ ਸੁਪਨਾ ਵਾ, ਉਹਨੂੰ ਪੂਰਾ ਕਰ ਰਹੇ ਨੇ। ਮੈਂ ਜੀ ਮਹਿੰਦਰੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਆਪਣੇ ਸਾਰੇ ਕਲੱਬ ਦੇ ਜਿੰਨੇ ਮੈਂਬਰ ਇੱਥੇ ਆਏ ਨੇ, ਉਹਨਾਂ ਦਾ welcome ਕਰਨਾ ਤੇ ਆਪਣੇ ਰੁਝੇਵੇਂ 'ਚੋਂ ਟਾਈਮ ਕੱਢ ਕੇ ਆਏ ਨੇ। ਔਰ ਮਹਿੰਦਰੂ ਸਾਹਿਬ ਦੇ ਵੱਡੇ ਭਾਈ ਸਾਹਿਬ ਅੱਜ ਵਿਸ਼ੇਸ਼ ਰੂਪ 'ਚ ਸਾਡੀ ਕਲੱਬ 'ਚ ਪਹਿਲੀ ਵਾਰੀ ਆਏ ਆ। ਅਸੀਂ ਆਪਣੀ ਕਲੱਬ ਵੱਲੋਂ ਬੜਾ ਬੜਾ ਧੰਨਵਾਦ ਕਰਦੇ ਆ ਆਪਣੇ ਵਿਨੋਦ ਮਹਿੰਦਰੂ ਜੀ ਔਰ ਉਹਨਾਂ ਦੇ ਛੋਟੇ ਭਾਜੀ ਕਾਲੇ ਭਾਜੀ ਤੇ ਵਿਮਲ ਮਹਿੰਦਰੂ ਜੀ ਵੱਡੇ ਭਾਜੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਆਪਣੇ ਸਾਰੇ ਭਰਾਵਾਂ ਨੂੰ, ਲਾਇਨਸ ਮੈਂਬਰ ਨੂੰ ਇਹੋ ਹੀ ਕਹਾਂਗਾ ਕਿ ਆਪਾਂ ਆਪਣੇ ਬਰਥਡੇ 'ਤੇ ਇਹ ਜ਼ਰੂਰ ਇੱਕ ਛੋਟਾ ਜਿਹਾ ਆਯੋਜਨ ਕਰੀਏ ਕਰੀਏ ਜਿੱਥੇ ਬਰਥਡੇ ਮਨਾਉਂਦੇ ਹਾਂ ਤੇ ਜਿਸ ਤਰ੍ਹਾਂ ਕਿ ਇਹਦਾ ਮਨ ਕਰੇ ਵੀ ਇੱਕ ਨੀਡੀ ਪਰਸਨ ਵਾਸਤੇ ਕੁਛ ਨਾ ਕੁਛ ਜ਼ਰੂਰ ਕੱਢਿਆ ਜਾਏ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ welcome ਕਰਨਾ ਔਰ ਮਹਿੰਦਰੂ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਮਹਾਰਾਜ।
ਅੱਜ ਲਾਇਨਸ ਕਲੱਬ ਬਟਾਲਾ ਪ੍ਰਿੰਸ ਵੱਲੋਂ ਮਹਿੰਦਰੂ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਵਾ ਤੇ ਔਰ ਜਿਸ ਤਰ੍ਹਾਂ ਕਿ ਸਾਡੀ ਕਲੱਬ ਵੱਲੋਂ ਉਪਰਾਲੇ ਕੀਤੇ ਜਾਂਦਾ ਕਿ ਜਦੋਂ ਵੀ ਕਿਸੇ ਦਾ ਬਰਥਡੇ ਹੁੰਦਾ ਜਾਂ ਮੈਰਿਜ ਐਨੀਵਰਸਰੀ, ਔਰ ਸਾਰੇ ਕਲੱਬ ਮੈਂਬਰ ਰਲ ਕੇ ਮਨਾਉਂਦੇ ਆ। ਉਸੇ ਕੜੀ ਦੇ ਤਹਿਤ ਅੱਜ ਮਹਿੰਦਰੂ ਸਾਹਿਬ ਨੇ ਵੀ ਸਾਰੇ ਮੈਂਬਰਸ ਨੂੰ ਬੁਲਾਇਆ ਔਰ ਔਰ ਕਲੱਬ ਸਾਰੀ ਆਈ ਔਰ ਉਹਨਾਂ ਦਾ ਬਰਥਡੇ ਮਨਾਉਣ ਵਾਸਤੇ। ਔਰ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਨੇ ਆਪਣੇ ਬਰਥਡੇ ਨੂੰ ਯਾਦਗਾਰ ਬਣਾਉਣ ਵਾਸਤੇ ਨੀਡੀ ਪਰਸਨ ਜਿਹੜੇ ਹੁੰਦੇ ਆ ਕਿ ਇੰਨੀ ਗਰਮੀ ਆ, ਉਹਦੇ ਵਿੱਚ ਏਸੀ ਥੱਲੇ ਬਹਿ ਕੇ ਵੀ ਨਹੀਂ ਰਾਹਤ ਮਿਲਦੀ ਪਈ, ਔਰ ਜਿਨ੍ਹਾਂ ਕੋਲ ਪੱਖਾ ਵੀ ਹੈ ਨਹੀਂ, ਉਹਨਾਂ ਵਾਸਤੇ ਦਸ ਪੱਖਿਆਂ ਦਾ ਅਰੇਂਜਮੈਂਟ ਕੀਤਾ ਗਿਆ ਵਾ ਤਾਂ ਕਿ ਉਹਨਾਂ ਨੂੰ ਵੀ ਰਾਹਤ ਮਿਲ ਸਕੇ ਔਰ ਉਹਨਾਂ ਨੇ ਆਪਣੇ ਯਾ ਜਨਮ ਦਿਨ ਨੂੰ ਯਾਦਗਾਰ ਬਣਾਇਆ ਵਾ। ਉਹ ਸਾਰੇ ਪਰਿਵਾਰ, ਉਹਨਾਂ ਦੇ ਸਾਰੇ ਬ੍ਰਦਰ ਵੀ ਆਏ ਆ। ਉਹਨਾਂ ਨੂੰ ਲਾਇਨਸ ਕਲੱਬ ਪ੍ਰਿੰਸ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਔਰ ਸਾਰੇ ਮਹਿੰਦਰੂ ਪਰਿਵਾਰ ਨੂੰ ਇਸ ਤਰ੍ਹਾਂ ਹੀ ਭਗਵਾਨ ਤਰੱਕੀ ਬਖਸ਼ਦਾ ਰਹੇ ਔਰ ਨੀਡੀ ਪਰਸਨਸ ਦੀ ਹੈਲਪ ਕਰਦੇ ਰਹਿਣ। ਜੈ ਮਾਤਾ ਦੀ।
ਅੱਜ ਮੇਰੇ ਜਨਮ ਦਿਨ 'ਤੇ ਜਿਹੜੇ ਲਾਇਨਸ ਕਲੱਬ ਪ੍ਰਿੰਸ ਵੱਲੋਂ ਉਹਦੇ ਸਹਿਯੋਗ ਨਾਲ ਜਿਹੜਾ ਪ੍ਰੋਜੈਕਟ ਕੀਤਾ ਜਾ ਰਿਹਾ ਵਾ, ਮੈਂ ਇੱਥੇ ਸਾਰਿਆਂ ਦੇ ਆਉਣ ਦਾ ਧੰਨਵਾਦ ਕਰਦਾ ਅਤੇ ਆਪਣੇ ਇਹਨਾਂ ਦਾ ਆਸ਼ੀਰਵਾਦ ਮਤਲਬ ਮੇਰੇ ਸਿਰ 'ਤੇ ਇਸ ਤਰ੍ਹਾਂ ਹੀ ਬਣਿਆ ਰਹੇ। ਮੈਂ ਪ੍ਰਧਾਨ ਹਰਵੰਤ ਮੈਂ ਜਨਰਲ ਸੈਕਟਰੀ ਦਾ, ਸਾਰੇ ਮੈਂਬਰਾਂ ਦਾ ਦੁਬਾਰਾ ਤੋਂ ਧੰਨਵਾਦ ਕਰਦਾ। ਧੰਨਵਾਦ। ਪੱਖੇ ਜਿਹੜੇ ਜੀ, ਜੋ ਸਾਡੇ ਪ੍ਰਧਾਨ ਜੀ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਆ ਕਲੱਬ 'ਚ ਵੀ ਇਸ ਤਰ੍ਹਾਂ ਕਰਨਾ ਚਾਹੀਦਾ ਵਾ। ਜਿਹੜੇ ਲਾਇਨਸ ਕਲੱਬ ਪ੍ਰਿੰਸ ਦਾ ਜਿਹੜਾ ਮੇਨ ਮੰਤਵ ਹੈ, ਉਹ ਮਾਨਵਤਾ ਦੀ ਸੇਵਾ ਵਾ। ਅਸੀਂ ਉਸੇ ਮੰਤਵ ਨੂੰ ਲੈ ਕੇ ਅੱਜ ਜਿਹੜਾ ਵਾ ਇਹ ਪ੍ਰੋਜੈਕਟ ਜਿਹੜਾ ਵਾ ਲਾਇਨਸ ਕਲੱਬ ਦੇ ਸਹਿਯੋਗ ਨਾਲ ਇਹ ਕਰ ਰਹੇ ਹਾਂ। ਇਹ ਦਸ ਪੱਖੇ ਹੀ ਦੇ ਰਹੇ ਹਾਂ ਜੀ ਅਤੇ ਗਾਂਹ ਪ੍ਰਧਾਨ ਜੀ ਦੇ ਜੋ ਵੀ ਹੁਕਮ ਹੋਏਗਾ, ਗਾਂਹ ਵੀ ਅਸੀਂ ਉਸੇ ਤਰ੍ਹਾਂ ਹੀ ਗਾਂਹ ਵੀ ਇਹਨਾਂ ਦੇ ਹੁਕਮਾਂ ਅਨੁਸਾਰ ਚੱਲਦੇ ਹਾਂ, ਹੋਰ ਵੀ ਪ੍ਰੋਜੈਕਟ ਕੀਤੇ ਜਾਣ। ਸਾਰੇ ਜਿਹੜੇ ਜਿਹੜੇ ਵੀ ਆਏ ਜੀ, ਸਾਰੇ ਜਿਹੜੇ ਨਹੀਂ ਵੀ ਆ ਸਕੇ ਮੇਰੇ ਸੱਜਣ ਬੇਲੀ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ।